ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਅਪਾਰ ਕਿਰਪਾ ਨਾਲ ਅੱਜ ਅਸੀਂ ਭਗਤ ਕਬੀਰ ਜੀ ਦੇ ਇਹਨਾਂ ਪਵਿੱਤਰ ਸ਼ਲੋਕਾਂ ਦੀ ਵਿਚਾਰ ਕਰਾਂਗੇ, ਜੋ ਸਾਨੂੰ ਜੀਵਨ ਦੀ ਅਸਲੀਅਤ ਦੱਸਦੇ ਹਨ ਅਤੇ ਅਹੰਕਾਰ ਦੇ ਰਾਹ ਤੋਂ ਵਰਜਦੇ ਹਨ। ਸੰਗਤ ਜੀ, ਕਬੀਰ ਜੀ ਦੀ ਬਾਣੀ ਸਾਡੇ ਲਈ ਇੱਕ ਦੀਵੇ ਵਰਗੀ ਹੈ, ਜੋ ਸਾਨੂੰ ਅਗਿਆਨਤਾ ਦੇ ਹਨੇਰੇ ਵਿੱਚੋਂ ਬਾਹਰ ਕੱਢਦੀ ਹੈ। ਆਓ ਇਹਨਾਂ ਸ਼ਲੋਕਾਂ ਦੇ ਅਰਥ ਸਮਝੀਏ ਅਤੇ ਇਹਨਾਂ ਨੂੰ ਆਪਣੇ ਜੀਵਨ ਵਿੱਚ ਉਤਾਰੀਏ। ਪਹਿਲਾ ਸ਼ਲੋਕ, ਕਬੀਰ ਗਰਬ ਨ ਕੀਜੀਐ ਚਾਮ ਲਪੇਟੇ ਹਾਡ ਹੈਵਰ ਉੱਪਰ ਛਤਰ ਧਰ ਤੇ ਫੁਨ ਧਰਨੀ ਗਾਢ। ਸੰਗਤ ਜੀ, ਕਬੀਰ ਜੀ ਇਸ ਸ਼ਲੋਕ ਵਿੱਚ ਸਾਨੂੰ ਸਰੀਰ ਦੀ ਅਸਥਿਰਤਾ ਸਮਝਾਉਂਦੇ ਹਨ। ਇਹ ਸਰੀਰ ਜਿਸ ਨੂੰ ਅਸੀਂ ਸੋਹਣਾ ਸਮਝਦੇ ਹਾਂ, ਸਿਰਫ ਚਮੜੀ ਅਤੇ ਹੱਡਾਂ ਦਾ ਮੇਲ ਹੈ। ਅਸੀਂ ਇਸ ਸਰੀਰ ਨੂੰ ਸਜਾਉਂਦੇ ਹਾਂ, ਸੋਹਣੇ ਕੱਪੜੇ ਪਾਉਂਦੇ ਹਾਂ, ਸੁਗੰਧੀਆਂ ਲਗਾਉਂਦੇ ਹਾਂ, ਪਰ ਅੰਤ ਵਿੱਚ ਇਹ ਸਭ ਮਿੱਟੀ ਵਿੱਚ ਮਿਲ ਜਾਣਾ ਹੈ। ਕਬੀਰ ਜੀ ਮਿਸਾਲ ਦਿੰਦੇ ਹਨ ਹਾਥੀ ਦੀ। ਸੰਗਤ ਜੀ, ਹਾਥੀ ਕਿੰਨਾ ਸ਼ਕਤੀਸ਼ਾਲੀ ਜਾਨਵਰ ਹੈ। ਉਸ ਦੇ ਸਿਰ ਤੇ ਛੱਤਰ ਲੱਗਦਾ ਹੈ, ਸ਼ਾਨ ਨਾਲ ਸਜਾਇਆ ਜਾਂਦਾ ਹੈ, ਪਰ ਜਦੋਂ ਮੌਤ ਆਉਂਦੀ ਹੈ ਤਾਂ ਉਹ ਵੀ ਧਰਤੀ ਵਿੱਚ ਦੱਬ ਜਾਂਦਾ ਹੈ। ਤਾਂ ਫਿਰ ਸੰਗਤ ਜੀ, ਅਸੀਂ ਕਿਸ ਗੱਲ ਦਾ ਅਹੰਕਾਰ ਕਰੀਏ? ਇਹ ਸਰੀਰ ਤਾਂ ਅਸਥਾਈ ਹੈ, ਸਾਡੀ ਅਸਲ ਪਛਾਣ ਤਾਂ ਆਤਮਾ ਹੈ, ਜੋ ਪਰਮਾਤਮਾ ਦਾ ਅੰਸ਼ ਹੈ। ਦੂਜਾ ਸ਼ਲੋਕ, ਕਬੀਰ ਗਰਬ ਨਾ ਕੀਜੀਐ ਉੱਚਾ ਦੇਖ ਆਵਾਸ, ਆਜ ਕਾਲਿਓ ਭੋਏ ਲੇਟਣਾ ਉੱਪਰ ਜਾਮੈ ਘਾਸ। ਸੰਗਤ ਜੀ, ਦੂਜੇ ਸ਼ਲੋਕ ਵਿੱਚ ਕਬੀਰ ਜੀ ਸਾਨੂੰ ਸੰਪਤੀ ਅਤੇ ਸ਼ਾਨ ਸ਼ੌਕਤ ਦੇ ਅਹੰਕਾਰ ਤੋਂ ਵਰਜਦੇ ਹਨ। ਅਸੀਂ ਵੱਡੀਆਂ ਵੱਡੀਆਂ ਹਵੇਲੀਆਂ, ਮਹਿਲ, ਗੱਡੀਆਂ, ਜਾਇਦਾਦ ਦੇਖ ਕੇ ਸੋਚਦੇ ਹਾਂ ਕਿ ਸਾਡੇ ਕੋਲ ਸਭ ਕੁਝ ਹੈ, ਪਰ ਕਬੀਰ ਜੀ ਸਮਝਾਉਂਦੇ ਹਨ ਕਿ ਇਹ ਸਭ ਅਸਥਾਈ ਹੈ। ਅੱਜ ਜਾਂ ਕੱਲ੍ਹ ਇਹ ਸਰੀਰ ਮਿੱਟੀ ਵਿੱਚ ਲੇਟ ਜਾਵੇਗਾ ਅਤੇ ਸਾਡੇ ਸਿਰ ਤੇ ਘਾਹ ਉੱਗੇਗਾ। ਸੰਗਤ ਜੀ, ਸੋਚੋ, ਜਿਸ ਮਹਿਲ ਵਿੱਚ ਅਸੀਂ ਅੱਜ ਰਹਿ ਰਹੇ ਹਾਂ, ਉਸ ਦੀ ਕੀ ਅਹਿਮੀਅਤ ਜਦੋਂ ਅਸੀਂ ਖੁਦ ਹੀ ਨਹੀਂ ਰਹਿਣਾ। ਇਸ ਲਈ ਕਬੀਰ ਜੀ ਸਾਨੂੰ ਸਮਝਾਉਂਦੇ ਹਨ ਕਿ ਸਾਡਾ ਅਸਲ ਘਰ ਤਾਂ ਪਰਮਾਤਮਾ ਦਾ ਨਾਮ ਹੈ, ਜੋ ਸਦਾ ਸਦਾ ਰਹਿੰਦਾ ਹੈ। ਤੀਜਾ ਸ਼ਲੋਕ, ਕਬੀਰ ਗਰਬ ਨਾ ਕੀਜੀਐ ਰੰਕ ਨਾ ਹਸੀਐ ਕੋਏ, ਅਜਹੋ ਸੁਨਾਉ ਸਮੁੰਦਰ ਮਹਿ ਕਿਆ ਜਾਣੋ ਕਿਆ ਹੋਏ। ਸੰਗਤ ਜੀ, ਇਸ ਸ਼ਲੋਕ ਵਿੱਚ ਕਬੀਰ ਜੀ ਸਾਨੂੰ ਸਮਾਜਿਕ ਅਸਮਾਨਤਾ ਅਤੇ ਅਹੰਕਾਰ ਤੋਂ ਬਚਣ ਦੀ ਸਿੱਖਿਆ ਦਿੰਦੇ ਹਨ। ਅਸੀਂ ਅਕਸਰ ਆਪਣੇ ਅਹੁਦੇ, ਧਨ ਦੌਲਤ ਜਾਂ ਸ਼ਕਤੀ ਦੇ ਅਹੰਕਾਰ ਵਿੱਚ ਫਸ ਜਾਂਦੇ ਹਾਂ। ਕਿਸੇ ਗਰੀਬ ਜਾਂ ਨੀਵੇਂ ਅਹੁਦੇ ਵਾਲੇ ਨੂੰ ਦੇਖ ਕੇ ਹੱਸਦੇ ਹਾਂ, ਉਸ ਨੂੰ ਛੋਟਾ ਸਮਝਦੇ ਹਾਂ। ਪਰ ਕਬੀਰ ਜੀ ਕਹਿੰਦੇ ਹਨ, ਰੰਕ ਨਾ ਹਸੀਐ ਕੋਏ, ਕਿਸੇ ਨੂੰ ਨੀਵਾਂ ਨਾ ਸਮਝੋ, ਕਿਉਂਕਿ ਸਭ ਜੀਵ ਪਰਮਾਤਮਾ ਦੀ ਸਾਜਨਾ ਹਨ। ਜੀਵਨ ਤਾਂ ਸਮੁੰਦਰ ਦੀ ਨਾਵ ਵਰਗਾ ਹੈ, ਜੋ ਕਦੋਂ ਡੁੱਬ ਜਾਵੇ, ਕਦੋਂ ਕਿਨਾਰੇ ਲੱਗ ਜਾਵੇ, ਕੋਈ ਨਹੀਂ ਜਾਣਦਾ। ਸੰਗਤ ਜੀ, ਅੱਜ ਅਸੀਂ ਸ਼ਕਤੀਸ਼ਾਲੀ ਹਾਂ, ਪਰ ਅਗਲੇ ਪਲ ਕੀ ਹੋਵੇਗਾ, ਇਹ ਕੌਣ ਜਾਣਦਾ ਹੈ? ਇਸ ਲਈ ਸਭ ਨਾਲ ਪਿਆਰ ਅਤੇ ਸਤਿਕਾਰ ਨਾਲ ਪੇਸ਼ ਆਉਣਾ ਚਾਹੀਦਾ ਹੈ। ਚੌਥਾ ਸ਼ਲੋਕ, ਕਬੀਰ ਗਰਬ ਨਾ ਕੀਜੀਐ ਦੇਹੀ ਦੇਖ ਸੁਰੰਗ, ਆਜ ਕਾਲਿਓ ਤਜ ਜਾਹੋਗੇ ਜਿਉ ਕਾਂਚੁਰੀ ਭੁਯੰਗ। ਸੰਗਤ ਜੀ, ਇਸ ਸ਼ਲੋਕ ਵਿੱਚ ਕਬੀਰ ਜੀ ਸਰੀਰਕ ਸੁੰਦਰਤਾ ਦੇ ਅਹੰਕਾਰ ਤੋਂ ਵਰਜਦੇ ਹਨ। ਅਸੀਂ ਆਪਣੀ ਜਵਾਨੀ, ਸੁੰਦਰਤਾ, ਤੰਦਰੁਸਤੀ ਦੇਖ ਕੇ ਸੋਚਦੇ ਹਾਂ ਕਿ ਸਾਡੇ ਵਰਗਾ ਕੋਈ ਨਹੀਂ। ਪਰ ਕਬੀਰ ਜੀ ਸਮਝਾਉਂਦੇ ਹਨ ਕਿ ਇਹ ਸੁੰਦਰਤਾ ਸੱਪ ਦੀ ਕੰਜਲੀ ਭਾਵ ਕੰਜ ਵਾਂਗ ਹੈ। ਸੱਪ ਜਦੋਂ ਆਪਣੀ ਪੁਰਾਣੀ ਚਮੜੀ ਛੱਡਦਾ ਹੈ ਤਾਂ ਉਹ ਪਿੱਛੇ ਰਹਿ ਜਾਂਦੀ ਹੈ। ਇਸੇ ਤਰ੍ਹਾਂ ਇਹ ਸਰੀਰ ਵੀ ਇੱਕ ਦਿਨ ਛੁੱਟ ਜਾਵੇਗਾ। ਸੰਗਤ ਜੀ, ਜਵਾਨੀ ਅਤੇ ਸੁੰਦਰਤਾ ਅਸਥਾਈ ਹਨ, ਪਰ ਪਰਮਾਤਮਾ ਦਾ ਨਾਮ ਸਦਾ ਸਦਾ ਲਈ ਸਾਥੀ ਹੈ। ਸੰਗਤ ਜੀ, ਇਹਨਾਂ ਸਾਰੇ ਸ਼ਲੋਕਾਂ ਦਾ ਸਾਰ ਇੱਕ ਹੀ ਹੈ, ਅਹੰਕਾਰ ਸਾਡਾ ਸਭ ਤੋਂ ਵੱਡਾ ਦੁਸ਼ਮਣ ਹੈ। ਭਾਵੇਂ ਅਸੀਂ ਸਰੀਰ ਦਾ ਗਰਬ ਕਰੀਏ, ਸੰਪਤੀ ਦਾ, ਅਹੁਦੇ ਦਾ ਜਾਂ ਸੁੰਦਰਤਾ ਦਾ, ਇਹ ਸਭ ਮਾਇਆ ਦਾ ਜਾਲ ਹੈ। ਮੌਤ ਸਭ ਨੂੰ ਸਮਾਨ ਕਰ ਦਿੰਦੀ ਹੈ। ਕਬੀਰ ਜੀ ਸਾਨੂੰ ਸਮਝਾਉਂਦੇ ਹਨ ਕਿ ਸਾਡਾ ਅਸਲ ਸੰਪਤੀ ਪਰਮਾਤਮਾ ਦਾ ਨਾਮ ਹੈ। ਜੇ ਅਸੀਂ ਨਿਮਰਤਾ ਅਪਣਾਈਏ, ਸਭ ਜੀਵਾਂ ਨੂੰ ਸਮਾਨ ਸਮਝੀਏ ਅਤੇ ਵਾਹਿਗੁਰੂ ਦੇ ਨਾਮ ਵਿੱਚ ਜੁੜੀਏ, ਤਾਂ ਸਾਡਾ ਜੀਵਨ ਸਫਲ ਹੋ ਜਾਵੇਗਾ। ਸੰਗਤ ਜੀ, ਆਓ ਅਸੀਂ ਅਹੰਕਾਰ ਦਾ ਤਿਆਗ ਕਰੀਏ। ਜਦੋਂ ਵੀ ਮਨ ਵਿੱਚ ਗਰਬ ਆਵੇ, ਇਹ ਸੋਚੀਏ ਕਿ ਅਸੀਂ ਮਿੱਟੀ ਤੋਂ ਬਣੇ ਹਾਂ ਅਤੇ ਮਿੱਟੀ ਵਿੱਚ ਹੀ ਮਿਲ ਜਾਣਾ ਹੈ। ਸਤਿਗੁਰੂ ਜੀ ਦੀ ਬਾਣੀ ਸਾਨੂੰ ਸਹੀ ਰਾਹ ਦਿਖਾਉਂਦੀ ਹੈ। ਆਓ ਨਾਮ ਸਿਮਰਨ ਕਰੀਏ, ਸਤਿਗੁਰੂ ਦੀ ਸ਼ਰਨ ਵਿੱਚ ਰਹੀਏ ਅਤੇ ਆਪਣੇ ਜੀਵਨ ਨੂੰ ਪਰਮਾਤਮਾ ਦੇ ਰੰਗ ਵਿੱਚ ਰੰਗੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।